ਅਤੇ ਉਹਨਾਂ ਨੂੰ ਕੌਮੀ ਝੰਡਾ ਲੈਣ ਦੀ ਰਸਮ ਅਦਾ ਕੀਤੀ ਜਾਵੇਗੀ ਸੋ ਅਸੀਂ ਕੌਮੀ ਝੰਡੇ ਦੇ ਸਤਕਾਰ ਪੇਟ ਕਰਦੇ ਹੋਏ ਆਪੋ ਆਪਣੀਆਂ ਥਾਵਾਂ ਤੇ ਖੜੇ ਹੋਵਾਂਗੇ ਸੋ ਹੁਣ ਮੁੱਖ ਮਹਿਮਾਨ ਜੀ ਵੱਲੋਂ ਸਖਿਆ ਵਿਭਾਗ ਦੇ ਮੰਤਰੀ ਸਾਹਿਬਾਨ ਉਹਦਾ ਵੱਲੋਂ ਅੱਜ ਦੇ ਜਿਲ੍ਹਾ ਪੱਤਰੀ ਸਮਾਗਮ ਦੀ ਮੁੱਖ ਮਹਿਮਾਨ ਜੋ ਹੁਕਮ ਕਰਨ ਭਾਈ ਜਾਰੀ ਹੈ ਉਹਦਾ ਵੱਲੋਂ ਸੌਮੀ ਜੱਡਾ ਜਿਆਹਾ ਆ ਗਿਆ। ਤੋਂ ਮੈਂ ਆਪਣੀ ਮੁੱਖ ਮਹਿਮਾਨ ਜੀ ਬਾਰੇ ਦੱਸਿਆ ਕਿ ਭਾਵੇਂ ਕਿ ਉਹਦੇ ਜਾਣ ਪਹਿਚਾਨ ਦੇ ਮਹਤਾਜ ਨਹੀਂ ਉਹਨਾਂ ਨੇ ਅਜਿਹੇ ਬਾਦ ਕੇ ਬਾਰੇ ਕਿ ਉਹਨਾਂ ਦਾ ਨਾਮ ਅੱਜ ਅੱਜ ਪੰਜਾਬੀ ਯਾਗਦਾ ਹੈ। ਜਿਹਾ ਕਰ ਕਰ ਕਰਦੀਦਾ ਜਿਆਦਾ ਮੁਹੱਬਤ ਤੇਰੇ ਵਿੱਚ ਸਭੀਆਂ ਆਖਾ ਹਾਲਾ ਦੋਨੀ ਔਰ ਦੁਨੀ ਦੌੜਾ ਜਾ ਕੀਤਾ ਜਾ ਰਿਹਾ ਏ ਜੋ ਦੇਖੀ ਇੱਕ ਸਾਹੇ ਘੰਟਾ ਲਈ ਸਾਧੀਆਂ ਕੀ ਨਾਮ ਕਿਹੇ ਨਹੀਂ ਦੋਨਾ ਬਣ ਦਿਲਿਆ ਸੇ ਬਾਬਾ ਪੰਜਾਬ ਹੋਣ ਦਾ ਛੇੜੀ ਤੇ ਬਾਗ ਮੁਹੱਬਤ ਮੋਰ ਤੇ ਪੰਜਾਬ ਇਹਦੇ ਲਈ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਜੀ ਲਗਾਤਾਰ ਕੰਮ ਕਰ ਰਹੇ ਆ। ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ, ਬੜਾ ਸਾਡਾ ਸਾਨਾ ਮੱਤਾ ਦਿਹਾੜਾ। ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਪਾਰਸਨ ਚ ਵੀ ਕਿਹਾ ਆ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵੱਡੇ ਪ੍ਰੋਜੈਕਟ ਗੁਰਦਾਸਪੁਰ ਦੇ ਲਈ ਮਾਨਜੁਗ ਮੁੱਖ ਮੰਤਰੀ ਵੱਲੋਂ ਤਿਆਰ ਕੀਤੇ ਜਾ ਰਹੇ ਆ। ਮੈਨੂੰ ਲੱਗਦਾ ਵੀ ਬੜੇ ਇਤਿਹਾਸਿਕ ਪ੍ਰੋਜੈਕਟ ਹੋਣਗੇ ਬਣਾਵ। ਜੰਮੂ ਕਟੜਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ ਉਹਦਾ ਜਿਹੜਾ ਰਿਲਕ ਨਹੀਂ ਮੇਰਾ ਖਿਆਲ ਹੈ ਕੋਈ ਜੇ ਤਾਮਾ ਦਿਆ ਉਹਨੂੰ ਸ਼ਾਰਟ ਆਊਟ ਕਰਾਂਗੇ ਮਸਲੇ ਨੂੰ ਕਿਉਂਕਿ ਉਹ ਜ਼ਰੂਰੀ ਹੈ ਬਣਨਾ ਪਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਾਜਬ ਰੇਟ ਮਿਲ ਜਾਣ ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ ਹੈ ਸਰਕਾਰ ਲਗਾਤਾਰ ਉਹਤੇ ਪਹਿਲ ਕਦਮ ਕਰ ਰਹੀ ਹੈ